ਉਹਦੇ ਵਿਚਾਲਾ ਆ ਗਿਆ ਨਾ ਫਿਰ, ਉਹਨਾਂ ਪਿੱਛੇ ਰਹਿ ਗਿਆ, ਉਹਨੇ ਇੱਧਰ ਰਹਿ ਗਿਆ।
ਦੋਸਤੋ, ਅਸੀਂ ਖੜੇ ਹਾਂ ਇਸ ਟਾਈਮ ਖਨੌਰੀ ਬਾਰਡਰ ਤੇ, ਜਿੱਥੇ ਜਿੱਥੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤਨ ਤੇ ਬੈਠੇ ਹੋਏ ਨੇਗੇ ਇਸ ਟਾਈਮ, ਜਿੱਥੇ ਕਿ ਖਨੌਰੀ ਬਾਰਡਰ ਤੇ ਪੂਰਾ ਕਿਸਾਨਾਂ ਵੱਲੋਂ ਚਾਰੇ ਪਾਸੇ ਤੰਬੂ ਲਾਏ ਹੋਏ ਨੇ।
ਖਨੌਰੀ ਬਾਰਡਰ, ਸ਼ੰਭੂ ਬਾਰਡਰ ਨਹੀਂ।
ਸ਼ਾਮ ਦਾ ਟਾਈਮ ਹੈ, ਜਿੱਥੇ ਕਿ ਬਜ਼ੁਰਗ ਖੜੇ ਨੇ। ਆਪਾਂ ਗੱਲਬਾਤ ਕਰਦੇ ਹਾਂ ਸਰਕਾਰ ਵੱਲੋਂ ਕੀ ਕਹੇ ਜਿਹੇ ਪ੍ਰਬੰਧ ਕਰੇ ਗਏ ਨੇਗੇ। ਬਾਪੂ ਜੀ, ਕੀ ਕੀ ਨਾਮ ਹੈ?
ਮੇਰਾ ਨਾਮ ਦੀਵਾਨ ਸਿੰਘ, ਪਿੰਡ ਲਾਲਿਆਣਾ, ਤਹਿਸੀਲ ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ ਜੀ।
ਕਿੰਨਾ ਦਿਨ ਹੋ ਗਏ ਬਾਪੂ ਜੀ ਇੱਥੇ ਸਮਝ?
ਸਾਨੂੰ ਤਾਂ ਇਹ ਸਮਝ ਲਓ ਵੀ ਜਿੱਦਾਂ ਦਾ ਧਰਨਾ ਚੱਲਦਾ ਤੇਰਾਂ ਫਰਵਰੀ ਦਾ, ਅਸੀਂ ਤਾਂ ਉਦੋਂ ਦੇ ਬੈਠੇ ਹਾਂ।
ਸਰਕਾਰ ਵੱਲੋਂ ਕਹੇ ਜਿਹੇ ਪ੍ਰਬੰਧ ਕਰੇ ਗਏ?
ਅਮ ਆਪਣੇ ਪੰਜਾਬ ਸਰਕਾਰ ਵੱਲੋਂ
ਸਰਕਾਰ ਨੇ
ਸਰਕਾਰ ਵੱਲੋਂ ਕਿਸੇ ਲਾਈਟਾਂ ਦੇ ਜਾਂ ਕਿਸੇ ਹੋਰ ਤਰ੍ਹਾਂ ਦੇ
ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਹੈ।
ਨਾ ਜੀ, ਕੋਈ ਨਹੀਂ ਪ੍ਰਬੰਧ ਕੀਤੇ, ਤੁਸੀਂ ਕੋਈ ਪ੍ਰਬੰਧ ਨਹੀਂ ਕਰਦੇ ਵੀ ਪੂਰਾ।
ਹਾਂ, ਸਰਕਾਰ ਵੱਲੋਂ ਹਜੇ ਤੱਕ ਕੋਈ ਪ੍ਰਬੰਧ ਨਹੀਂ ਹੈ।
ਆਹ ਤਾਂ ਲਾਈਟਾਂ ਬੰਦ ਨੇ, ਬੰਦ ਪਈਆਂ ਸਾਰੀਆਂ, ਸਾਰੀਆਂ ਬੰਦ ਪਈਆਂ ਲਾਈਟਾਂ।
ਤੇ ਐਵੇਂ ਕਿ ਲਾਈਟਾਂ ਚਲੋ ਆ ਅਸੀਂ ਲਾਈਆਂ ਖੰਭਿਆਂ ਤੋਂ, ਅਮ, ਤੇ ਉਹ ਕੋਈ ਨਹੀਂ ਹੈਗਾ।
ਹਾਂ, ਕੋਈ ਖੇਤਾਂ ਚੋਂ ਹੈ, ਖੇਤੋਂ ਬਾਹਰੋਂ ਨਾ ਉਹਨੇ ਕੋਈ ਪ੍ਰਬੰਧ ਨਹੀਂ ਕਰਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਤੁਸੀਂ ਹੁਣ, ਜਿਵੇਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਟਾਈਮ?
ਸਰਕਾਰਾਂ ਦਾ ਤਾਂ ਜੀ ਦੇਖੋ, ਮੇਰੇ ਤਾਂ ਆਪਦੇ ਹਿਸਾਬ ਕਿਤਾਬ ਹੁੰਦਾ ਹੈਗਾ ਵੀ ਜਿਹੜੀਆਂ ਇਹ ਸਰਕਾਰਾਂ ਹੁੰਦੀਆਂ, ਇਹਨਾਂ ਦੇ ਹੱਥ ਵੱਸ ਹੀ ਨਹੀਂ ਹੁੰਦਾ। ਇਹ ਸੈਂਟਰ ਦੇ ਅਧੀਨ ਹੈ। ਸੈਂਟਰ ਨੇ, ਕਾਰਪੋਰੇਟ ਘਰਾਣਿਆਂ ਨੇ ਇਹਨਾਂ ਦੇ ਨੱਕ 'ਚ ਨੱਥ ਮਾਰ ਛੱਡੀ ਹੈ। ਇਹਨਾਂ ਨੂੰ ਜਿਵੇਂ ਉਹ ਕਹਿੰਦੇ ਆ ਉਵੇਂ ਨੱਚਦੇ ਆ ਇਹ। ਇਹਨਾਂ ਦੀ ਕੋਈ ਪਹੁੰਚ ਨਹੀਂ ਵੀ ਇਹ ਆਪਦੇ ਮੁਤਾਬਕ ਕੋਈ ਸਟੈਂਡ ਲੈ ਲੈਣ।
ਜਾਂ ਕੁਛ ਕਰ ਦੇਣ।
ਪਰ ਜੇ ਆਪਾਂ ਗੱਲ ਕਰੀਏ ਇੱਥੇ ਸਿੱਧੂਪੁਰ ਜਿਹਨਾਂ ਵੱਲੋਂ ਧਰਨਾ ਲਾਇਆ ਗਿਆ ਹੈ, ਤਾਂ ਹੋਰ ਦੀਆਂ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਇਸ ਟਾਈਮ?
ਅਸੀਂ ਤਾਂ ਉਹਨਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਜਿਹੜੀਆਂ ਮੰਗਾਂ ਹੈ, ਆਪਾਂ ਜਿਹੜੀਆਂ ਉਦੋਂ ਦਿੱਲੀ ਦੇ ਉੱਤੋਂ ਇਸ ਸੈਂਟਰ ਸਰਕਾਰ ਨੇ ਮੰਨੀਆਂ ਸੀ, ਉਹ ਮੰਨੀਆਂ ਹੋਈਆਂ ਮੰਗਾਂ ਮਨਾਉਣ ਵਾਸਤੇ ਬੈਠੇ ਆ ਆਪਾਂ। ਉਦੋਂ ਜਿਹੜਾ ਉਹ ਪੋਸਟਪੋਨ ਕੀਤਾ ਸੀਗਾ ਧਰਨਾ, ਉਹ ਇਸੇ ਆਧਾਰ ਤੇ ਕਰਿਆ ਸੀ ਵੀ ਜੇ ਇਹਨਾਂ ਨੇ ਨਾ ਆਪਣੀਆਂ ਲਾਗੂ ਕਰੀਆਂ ਤਾਂ ਵੀ ਆਪਾਂ ਦੁਬਾਰੇ ਧਰਨਾ ਲਾਵਾਂਗੇ। ਇਹ ਦੋ ਸਾਲ ਲੰਘ ਗਏ ਸੀ ਅੱਜ ਸਵੇਰ ਕਰਦਿਆਂ ਨੂੰ। ਫਿਰ ਅਖੀਰ ਜਗਜੀਤ ਸਿੰਘ ਡੱਲੇਵਾਲ ਨੇ ਆਪਦਾ ਸਟੈਂਡ ਲੈ ਕੇ ਉਹਨਾਂ ਨੇ ਫਿਰ ਧਰਨਾ ਲਾਤਾ, ਕੋਈ ਆਵੇ ਨਾ ਆਵੇ ਵੀ।
ਲਾਰੇ ਲੱਗ ਜਾਂਦੇ।
ਉਹ ਕਹਿੰਦੇ ਵੀ ਅਸੀਂ ਅਪੀਲ ਸਭ ਨੂੰ ਕਰਦੇ ਹਾਂ, ਬੇਨਤੀ ਹੁੰਦੀ ਹੈ, ਕਿਉਂ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਹੈ।
ਜੀ।
ਕਿਸਾਨ ਮਜ਼ਦੂਰਾਂ ਦੀਆਂ, ਛੋਟੇ ਦੁਕਾਨਦਾਰਾਂ ਦੀਆਂ।
ਪਰ
ਕਿਉਂ ਜੇ ਕੱਲ ਨੂੰ ਮਾਲ ਬਣਦੇ ਐ ਵੱਡੇ, ਛੋਟੇ ਦੁਕਾਨਦਾਰ ਵੀ ਖਤਮ ਹੋ ਜਾਣਗੇ। ਤਾਂ
ਪਰ ਇੱਕ ਪਾਸੇ ਪੰਜਾਬ ਸਰਕਾਰ ਸੀਐਮ ਵੱਲੋਂ ਕਿਹਾ ਜਾਂਦਾ ਮੈਂ ਕਿਸਾਨ ਦਾ ਪੁੱਤ ਹਾਂ, ਪਰ ਜੋ ਕਿਸਾਨ ਦਾ ਪੁੱਤ ਕਿਤੇ ਦਿਖਾਈ ਦਿੰਦਾ ਨਜ਼ਰ ਆਇਆ?
ਉਹ ਬੇਵਸ ਹੈ ਜੀ।
ਨਹੀਂ ਹੋਇਆ।
ਮੈਂ ਤੁਹਾਨੂੰ ਦੱਸਾਂ, ਇਹ ਸਰਕਾਰ ਕੋਈ ਹੈ, ਇਹ ਸੈਂਟਰ ਦੇ ਅੰਡਰ ਹੈ।
ਹਾਂ,
ਸੈਂਟਰ ਜਿਵੇਂ ਇਹਨਾਂ ਨੂੰ ਡੰਡਾ ਚੜਾਉਂਦਾ ਹੈਗਾ, ਉਵੇਂ ਇਹ ਕਰਦੇ ਨਹੀਂ, ਕਰ ਨਹੀਂ ਸਕਦੇ। ਇਹਨਾਂ ਦੀ ਪਹੁੰਚ ਹੀ ਕੋਈ ਨਹੀਂ ਵੀ ਇਹ ਕੁਛ। ਇਹ ਇਨਕਲਾਬ ਜਿੰਦਾਬਾਦ ਦਾ ਨਾਰਾ ਤਾਂ ਲਾ ਦਿੰਦੇ ਆ, ਕਾਰਪੋਰੇਟ ਮੁਰਦਾਬਾਦ ਦਾ ਨਾਰਾ ਕੋਈ ਸਰਕਾਰ ਨਹੀਂ ਲਾ ਸਕਦੀ, ਬੇਸ਼ੱਕ ਅਕਾਲੀ ਹੋਣ, ਬੇਸ਼ੱਕ ਕਾਂਗਰਸੀ ਹੋਣ, ਬੇਸ਼ੱਕ ਝਾੜੂ ਵਾਲੇ ਹੋਣ।
ਅਸੀਂ ਲਾਉਂਦੇ ਆ।
ਕੀ ਨਾਮ ਹੈ ਜੀ?
ਮੇਜਰ ਸਿੰਘ ਹੈ ਜੀ।
ਮੇਜਰ ਸਿੰਘ, ਕਿੰਨਾ ਕਿੰਨੇ ਦਿਨ ਦਾ ਧਰਨਾ ਅੱਜ?
ਸਾਡਾ ਮੈਂ ਦਸ ਦਿਨ ਹੋ ਗਿਆ ਇਹਨੂੰ।
ਹਾਂਜੀ। ਦਸ ਦਿਨ ਹੋ ਗਏ।
ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪਿੰਡਾਂ ਵਿੱਚ ਲੋਕ ਬੈਠੇ ਨੇ ਜਾਗਣ ਵਾਸਤੇ?
ਅਸੀਂ ਭਾਈ ਆਓ ਆਓ, ਬੈਠੋ, ਸਾਥ ਦਿਓ।
ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਸਾਰਿਆਂ ਦਾ ਸਾਂਝਾ ਹੈਗਾ, ਰੋਟੀ ਦਾ ਮਸਲਾ ਹੈ, ਇਹ ਇੱਕ ਬੰਦੇ ਦਾ ਕੋਈ ਨਹੀਂ, ਇਹ ਕੋਈ ਸਾਡਾ ਸਾਡਾ ਇਕੱਲਿਆਂ ਦਾ ਨਹੀਂ ਹੈਗਾ ਵੀ।
ਬੇਨਤੀ ਕਰਦੇ ਹਾਂ ਸਾਰਿਆਂ ਨੂੰ। ਹਾਂ, ਆਓ ਭਾਈ ਹਾਂ, ਸਾਰਿਆਂ ਸਾਂਝਾ, ਰੋਟੀ ਦਾ ਮਸਲਾ ਹੈ। ਕੋਈ ਇੱਕ ਬੰਦੇ ਦਾ ਕੋਈ ਕੰਮ ਨਹੀਂ ਇਹ ਸਾਡੇ ਇਕੱਲਿਆਂ ਦਾ ਨਹੀਂ ਹੈਗਾ।
ਹਾਂ।
ਕੀ ਨਾਮ ਸਰ?
ਮੇਰਾ ਨਾਮ ਬਲਦੇਵ ਸਿੰਘ ਸਿਰਸਾ।
ਡਾਕਟਰ ਸਾਹਿਬ, ਜਿਵੇਂ ਡੱਲੇਵਾਲ ਜੀ ਹੁਣ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕਾਕਾ ਦੁਬਾਰੇ ਬਣਾ ਤੇ ਮੈਨੂੰ ਥੋੜਾ ਜਿਹਾ ਉੱਚਾ ਸੁਣਦਾ ਮਾੜਾ ਜਿਹਾ।
ਅੱਛਾ।
ਹਾਂ, ਤੂੰ ਬੋਲ ਉੱਚੀ ਨਾ ਮਾੜਾ ਜਿਹਾ।
ਨਹੀਂ, ਨੇੜੇ ਆਏ, ਕੋਈ ਗੱਲ।
ਹਾਂ,
ਕੀ ਨਾਮ ਹੈ ਸਰ?
ਮੇਰਾ ਨਾਮ ਬਲਦੇਵ ਸਿੰਘ ਸਿਰਸਾ ਹੈ।
ਜੀ ਸਰਸਾ ਜੀ, ਜਿਵੇਂ ਹੁਣ ਡੱਲੇਵਾਲ ਸਾਹਿਬ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਦੇਖੋ, ਇਹ ਤਾਂ ਇੱਕ ਬਹੁਤ ਹੀ ਇਸ ਟਾਈਮ ਦੇ ਉੱਤੇ ਹਾਲਾਤ ਜਿਹੜੇ ਨੇ ਉਹ ਖਰਾਬ ਚੱਲ ਰਹੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਅਠਾਰਾਂ ਦਿਨ ਪੂਰੇ ਹੋ ਗਏ ਤੇ ਅੱਜ ਹੁਣ ਉੱਨੀਵਾਂ ਦਿਨ ਜਿਹੜਾ ਉਹ ਚੜ੍ਹ ਗਿਆ। ਇਸ ਸਮੇਂ ਦੇ ਵਿੱਚ ਉਹਨਾਂ ਨੇ ਨਾ ਕੋਈ ਅੰਨ ਮੂੰਹ ਨੂੰ ਲਾਇਆ ਤੇ ਨਾ ਹੀ ਉਹ ਕੋਈ ਦਵਾਈ ਲੈ ਰਹੇ ਨੇ, ਔਰ ਸਥਿਤੀ ਜਿਹੜੀ ਉਹਨਾਂ ਦੇ ਸਰੀਰ ਦੀ ਜਿਹੜੀ ਸਥਿਤੀ ਹੈ ਬਹੁਤ ਜ਼ਿਆਦਾ ਇਸ ਟਾਈਮ ਦੇ ਉੱਤੇ ਗੰਭੀਰ ਹੈ। ਸਾਡੇ ਵਾਸਤੇ ਇੱਕ ਚਿੰਤਾ ਦਾ ਵਿਸ਼ਾ ਹੈ ਤੇ ਇਹਦੇ ਵਿੱਚ ਹੁਣ ਸਰਕਾਰ ਜਿਹੜੀ ਹੈ ਉਹ ਅਜੇ ਪਤਾ ਨਹੀਂ ਕਿ ਕੀ ਚਾਹੁੰਦੀ ਹੈ, ਜਿਸ ਕਰਕੇ ਹਾਲਾਤ ਤੇ ਜਿਹੜੇ ਨੇ ਉਹ ਖਰਾਬ।
ਦੂਜੀਆਂ ਜਥੇਬੰਦੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕੋਈ ਉਗਰਾਹਾਂ ਲਾ ਲਓ, ਵੱਖ-ਵੱਖ ਬਿਆਨ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਦੇਖੋ, ਮੈਂ ਕਿਸੇ ਵੀ ਜਥੇਬੰਦੀ ਹੋਵੇ, ਅੱਜ ਵੇਖੋ ਤੁਹਾਡੇ ਸਾਹਮਣੇ ਕੱਲ੍ਹ ਜਿਹੜਾ ਟਾਈਮ ਲੰਘ ਕੇ ਗਿਆ ਤੇ ਕੱਲ੍ਹ ਦੇ ਟਾਈਮ ਦੇ ਵਿੱਚ ਕਾਫੀ ਜਥੇਬੰਦੀਆਂ ਜਿਹੜੀਆਂ ਨੇ ਇੱਥੇ ਆਈਆਂ ਨੇ, ਜਿਸ ਤਰ੍ਹਾਂ ਕਿ ਟਿਕੈਤ ਸਾਹਿਬ ਆਏ ਨੇ, ਲੱਖੋਵਾਲ ਆਇਆ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਨੇ ਤੇ ਧਾਰਮਿਕ ਸ਼ਖਸੀਅਤਾਂ ਇੱਥੇ ਆ ਰਹੀਆਂ ਨੇ। ਇੱਥੇ ਜਿਹੜੇ ਗਾਇਕ ਨੇ ਉਹ ਵੀ ਆ ਰਹੇ ਨੇ, ਅੰਤਰੋਜ ਮਾਨ ਵਰਗੇ ਆ ਰਹੇ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਨੇ ਇੱਥੇ ਆ ਰਹੇ ਨੇ। ਤੇ ਜਿਹੜੀਆਂ ਜਥੇਬੰਦੀਆਂ ਨਹੀਂ ਆ ਰਹੀਆਂ, ਮੈਨੂੰ ਉਮੀਦ ਹੈ ਕਿ ਉਹ ਵੀ ਆਪ ਸੋਚਣਗੀਆਂ, ਵਿਚਾਰਨਗੀਆਂ, ਇਹ ਉਹਨਾਂ ਨੇ ਸੋਚਣਾ ਹੈ। ਅਸੀਂ ਤੇ ਇਹ ਗੱਲ ਸਾਰਿਆਂ ਨੂੰ ਕਹਿੰਦੇ ਹਾਂ ਕਿ ਇਹ ਸਾਰਿਆਂ ਦਾ ਸਾਂਝਾ ਮੋਰਚਾ ਹੈ, ਇਹ ਉਹੀ ਮੰਗਾਂ ਨੇ ਜਿਹੜੀਆਂ ਸਾਰਿਆਂ ਨੇ ਰਲ ਕੇ ਉਸ ਟਾਈਮ ਦੇ ਉੱਤੇ ਅੰਦੋਲਨ ਜਿਹੜਾ ਉਹ ਲੜਿਆ ਸੀ ਤੇ ਮੋਦੀ ਨੇ ਇਹ ਮੰਗਾਂ ਜਿਹੜੀਆਂ ਨੇ ਮੰਨੀਆਂ ਹੋਈਆਂ ਨੇ, ਔਰ ਮੰਨੀਆਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਸਾਰਿਆਂ ਦਾ ਇੱਕ ਜਿਹੜਾ ਉਹ ਫਰਜ਼ ਬਣਦਾ ਕਿ ਸਾਰੇ ਜਿਹੜੀ ਲੜਾਈ ਸਾਰਿਆਂ ਦੀ ਸਾਂਝੀ ਹੈ। ਹੁਣ ਕੋਈ ਨਹੀਂ ਆਉਂਦਾ ਤੇ ਉਹ ਉਹਦੀ ਮਰਜ਼ੀ ਹੈ।
ਪੰਜਾਬ ਸਰਕਾਰ ਦੇ ਬਾਨਵੇਂ ਐਮ ਐਲ ਏ ਸੀ, ਮੁੱਖ ਮੰਤਰੀ ਬਣਿਆ ਸੀ, ਪਰ ਹੁਣ ਐਮ ਪੀ ਬਣ ਗਏ। ਕੋਈ ਸਰ ਕੀ ਕਹਿਣਾ ਚਾਹੁੰਦੇ, ਪਹੁੰਚਿਆ ਕੋਈ ਇੱਥੇ?
ਭਗਵੰਤ ਮਾਨ ਦੇ ਬਾਰੇ ਤਾਂ ਮੈਂ ਇਹੀ ਕਹਾਂਗਾ ਕਿ ਭਗਵੰਤ ਮਾਨ ਜਿਹੜਾ ਹੈ ਉਹ ਇਸ ਟਾਈਮ ਦੇ ਉੱਤੇ ਕੀ ਕਰ ਰਿਹਾ ਹੈ? ਉਹਨੂੰ ਬਾਨਵੇਂ ਐਮ ਐਲ ਏ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਦਿੱਤੇ, ਪਰ ਉਹਨੇ ਉਹਦੀ ਉਹਦੀਆਂ ਬਿਆਨਬਾਜ਼ੀ ਵੀ ਪਹਿਲਾਂ ਇਹ ਹੁੰਦੀ ਸੀ, ਹਰ ਵਕਤ ਉਹ ਬੋਲਦਾ ਸੀ, ਜਦੋਂ ਵੀ ਬੋਲਦਾ ਸੀ ਕਹਿੰਦਾ ਸੀ ਕਿ ਮੈਂ ਕਿਸਾਨ ਪੰਜਾਬ ਦਾ ਪੁੱਤ ਆ। ਪੰਜਾਬ ਦੇ ਪੁੱਤ ਨੇ ਜਦੋਂ ਪੰਜਾਬ ਦੇ ਕਿਸਾਨ ਆਗੂਆਂ ਵੱਲੋਂ ਇੱਥੇ ਧਰਨਾ ਚੱਲ ਰਿਹਾ ਸੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਛੱਬੀ ਨਵੰਬਰ ਨੂੰ ਜਿਹੜਾ ਸੀ ਉਹ ਮਰਨ ਵਰਤ ਤੇ ਬੈਠਣਾ ਸੀ, ਤੇ ਉਹ ਮੋਦੀ ਦੇ ਕਹਿਣ ਦੇ ਉੱਤੇ ਜਿਹੜਾ ਇੱਥੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਲਿਜਾਂਦਾ ਔਰ ਚਾਰ ਦਿਨ ਜਿਹੜਾ ਉਹਨੂੰ ਨਜਾਇਜ਼ ਗੈਰ ਕਾਨੂੰਨੀ ਤੌਰ ਤੇ ਹਿਰਾਸਤ ਵਿੱਚ ਰੱਖਿਆ। ਉਹਦਾ ਕੋਈ ਉੱਥੇ ਇਲਾਜ ਨਹੀਂ, ਬੀਪੀ ਤੱਕ ਉਹਦਾ ਚੈੱਕ ਨਹੀਂ ਹੋਇਆ ਤੇ ਕਹਿੰਦੇ ਸੀ ਅਸੀਂ ਇਲਾਜ ਕਰਾਉਣ ਵਾਸਤੇ ਰੱਖਿਆ। ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕੀ ਇਸ ਟਾਈਮ ਤੇ ਹਾਲਤ ਹੈ ਤੇ ਪੰਜਾਬ ਸਰਕਾਰ ਜਿਹੜੀ ਆ, ਅੱਜ ਭਗਵੰਤ ਮਾਨ ਜਿਹੜਾ ਉਹ ਚੁੱਪ ਆ, ਉਹਦੀ ਪਾਰਟੀ ਚੁੱਪ ਆ, ਉਹਦਾ ਜਿਹੜਾ ਆਕਾ ਹੈ ਕੇਜਰੀਵਾਲ ਉਹ ਚੁੱਪ ਆ, ਤੇ ਸਾਰੇ ਇਸ ਤਰ੍ਹਾਂ ਮੈਂਬਰ ਪਾਰਲੀਮੈਂਟ, ਰਾਜ ਸਭਾ ਦੇ ਮੈਂਬਰ ਉਹਦੇ ਸਾਰੇ ਚੁੱਪ ਨੇ। ਤੇ ਕੀ ਕਹਿ ਸਕਦੇ ਉਹਦੇ ਬਾਰੇ? ਉਹ ਤੇ ਹੁਣ ਉਹਨੂੰ ਸ਼ਰਮ ਚਾਹੀਦੀ ਆ ਕਿ ਜਿਨ੍ਹਾਂ ਪੰਜਾਬ ਦੇ ਲੋਕਾਂ ਨੇ ਉਹਨੂੰ ਜਿਤਾਇਆ ਤੇ ਇਹ ਪੰਜਾਬ ਦੇ ਲੋਕਾਂ ਵਾਸਤੇ ਇਸ ਟਾਈਮ ਤੇ ਕਿਹੜੀ ਆਵਾਜ਼ ਉਠਾ ਰਿਹਾ, ਉਹ ਤੇ ਗੂੰਗਾ ਬਹਿਰਾ ਹੋ ਕੇ ਤੇ ਮੋਦੀ ਦੇ ਇਸ਼ਾਰਿਆਂ ਦੇ ਤੇ ਚੱਲਦਾ, ਉਹਨਾਂ ਦੇ ਨਾਲ ਆਪਣੀਆਂ ਯਾਰੀਆਂ ਪਾੜ ਰਿਹਾ ਤੇ ਹੋਰ ਕੁਝ ਨਹੀਂ।
ਸੁਪਰੀਮ ਕੋਰਟ ਇੱਕ ਫੈਸਲਾ ਆਇਆ ਕਿ ਜਿਹੜਾ ਡੱਲੇਵਾਲ ਸਾਹਿਬ ਨੂੰ ਮੈਡੀਕਲ ਸਹੂਲਤ ਦਵਾਈ ਜਾਵੇ। ਕੀ ਲੱਗਦਾ ਕਿਸਾਨਾਂ ਦੇ ਅੰਦਰ ਡਰ ਪੈਦਾ ਹੈ? ਕੋਈ ਸਰ ਕੋਈ ਪੁਲਿਸ ਪ੍ਰਸ਼ਾਸਨ ਧੱਕਾ ਕਰ ਸਕਦਾ?
ਦੁਬਾਰਾ ਬੋਲੋ ਜੀ।
ਕੀ ਲੱਗਦਾ ਪੁਲਿਸ ਪ੍ਰਸ਼ਾਸਨ ਹਲੇ ਵੀ ਕਿਸੇ ਤਰ੍ਹਾਂ ਦਾ ਧੱਕਾ ਕਰ ਸਕਦਾ ਹੈ?
ਦੇਖੋ, ਸਰਕਾਰਾਂ ਜਿਹੜੀਆਂ ਨੇ ਉਹ ਲੀਡਰ ਨੂੰ ਇਸ ਤਰ੍ਹਾਂ ਮਰਨ ਨਹੀਂ ਦਿੰਦੀਆਂ। ਉਹ ਚਾਹੁੰਦੀਆਂ ਨੇ ਕਿ ਉਹ ਉਹਨਾਂ ਨੇ ਤੇ ਇਹ ਸੋਚਣਾ ਵੀ ਕਿਸੇ ਵਿਵਾਦ ਹੋਵੇ ਤੇ ਅਸੀਂ ਇਹਨੂੰ ਚੁੱਕ ਕੇ ਲਿਜਾਈਏ। ਜਿਸ ਤਰ੍ਹਾਂ ਹੁਣ ਤੱਕ ਪਹਿਲਾਂ ਵੀ ਜਿਹੜੇ ਅੰਦੋਲਨਕਾਰੀ ਇਸ ਤਰ੍ਹਾਂ ਜਿਹੜੇ ਗੱਲ ਕਰਦੇ ਸਨ, ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੇ ਸੀ ਤੇ ਉਸ ਤੋਂ ਬਾਅਦ ਹਸਪਤਾਲ 'ਚ ਲਗਾ ਕੇ ਉਹਨੂੰ ਬੇਹੋਸ਼ ਕਰਕੇ ਜਾਂ ਜ਼ਬਰਦਸਤੀ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਜਿਹੜੀ ਆ ਉਹ ਡਾਈਟ ਦਿੰਦੇ ਨੇ ਤੇ ਵੀ ਇਹ ਮਰੇ ਨਾ। ਪਰ ਇੱਥੋਂ ਦਾ ਜਿਹੜਾ ਪਹਿਰਾ ਆ, ਜਿਹੜੇ ਤੁਸੀਂ ਕਿਹਾ ਵੀ ਅਜੇ ਵੀ ਲਿਜਾ ਸਕਦੇ ਆ, ਆ ਜਿਹੜੇ ਰਾਤ ਨੂੰ ਅਸੀਂ ਪਹਿਰੇ ਤੇ ਖਲੋਤੇ ਆ, ਕਿਸ ਵਾਸਤੇ ਖਲੋਤੇ ਆ? ਆ ਕਿੰਨਾ ਨੌਜਵਾਨ ਆ, ਸੈਂਕੜੇ ਨੌਜਵਾਨ ਜਿਹੜੇ ਨੇ ਇਸ ਟਾਈਮ ਦੇ ਉੱਤੇ ਇੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਆ ਉਹ ਸੁਰੱਖਿਆ ਵਾਸਤੇ ਹੀ ਖੜੇ ਨੇ ਕਿ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਸਰਕਾਰ ਜਿਸ ਤਰ੍ਹਾਂ ਪਹਿਲਾਂ ਭਗਵੰਤ ਮਾਨ ਦੀ ਜਿਹੜੀ ਪੁਲਿਸ ਆ ਉਹ ਚੁੱਕ ਕੇ ਲੈ ਗਈ ਸੀ ਛੱਬੀ ਤਰੀਕ ਨੂੰ, ਤੇ ਦੁਬਾਰਾ ਫਿਰ ਕਿਤੇ ਹਰਿਆਣਾ ਜਾਂ ਪੰਜਾਬ ਦੀਆਂ ਜਿਹੜੀਆਂ ਫੋਰਸਾਂ ਨੇ, ਕੇਂਦਰੀ ਫੋਰਸਾਂ ਜਿਹੜੀਆਂ ਨੇ, ਉਹ ਆ ਕੇ ਜ਼ਬਰਦਸਤੀ ਇਸ ਤਰ੍ਹਾਂ ਚੁੱਕ ਕੇ ਨਾ ਲੈ ਜਾਣ। ਵੀ ਜੇ ਹੁਣ ਦੁਬਾਰਾ ਆਏ, ਜਿਸ ਤਰ੍ਹਾਂ ਛੱਬੀ ਤਰੀਕ ਨੂੰ ਚੁੱਕ ਕੇ ਲੈ ਗਈ, ਜੇ ਦੁਬਾਰਾ ਆਏ ਤੇ ਫਿਰ ਇੱਥੇ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਹੀ ਜਾਣਗੇ, ਐਵੇਂ ਨਹੀਂ ਲਿਜਾ ਸਕਦੇ ਡੱਲੇਵਾਲ।